ਕੀ ਕਹਿਣਾ ਚਾਹੋਗੇ, ਕੀ ਚੋਰੀ ਹੋਇਆ ਤੁਹਾਡਾ?
ਹਾਂਜੀ ਭਾਜੀ, ਸਾਡਾ ਇੱਕ ਜੋੜਾ ਵਾਲੀਆਂ ਦਾ ਸੀਗਾ, ਚੈਨੀ ਤੇ ਦੋ ਮੁੰਦੀਆਂ।
ਜਦੋਂ ਚੋਰੀ ਹੋਈ, ਤੁਸੀਂ ਕਿੱਥੇ ਸੀ, ਕਿੱਦਾਂ ਪਤਾ ਲੱਗਾ?
ਅਸੀਂ ਸ਼ੌਪ ਤੇ ਸੀ ਭਾਜੀ।
ਅੱਛਾ, ਕਾਹਦੀ ਸ਼ੋਪ ਤੁਹਾਡੀ?
ਟੇਲਰ ਦੀ।
ਕਿੱਥੇ ਸ਼ੋਪ ਕਰਦੇ ਹੋ?
ਸ਼ਾਹੀ ਮਾਰਕੀਟ 'ਚ।
ਨਡਾਲੇ 'ਚ ਹੈਂ?
ਹਾਂਜੀ।
ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਵੀ ਚੋਰੀ ਹੋਈ?
ਸਾਨੂੰ ਵੀ ਕਿਸੇ ਨੇ ਫੋਨ ਕੀਤਾ ਸੀਗਾ।
ਅੱਛਾ।
ਹਾਂਜੀ, ਵੀ ਤੁਹਾਡੇ ਚੋਰੀ ਘਰੇ ਹੋ ਗਈ। ਫਿਰ ਅਸੀਂ ਆਣ ਕੇ ਦੇਖਿਆ।
ਜਦ ਤੁਸੀਂ ਆਏ, ਕੀ ਦੇਖਿਆ ਆਣ ਕੇ?
ਅਸੀਂ ਆਣ ਕੇ ਦੇਖੇ, ਲੋਕ ਦੇਖੇ ਟੁੱਟੇ ਪਏ ਸੀਗੇ ਤੇ ਫਿਰ ਮੈਂ ਦੇਖਿਆ ਤੇ ਰੌਲਾ ਪਾਉਣ ਲੱਗ ਗਈ ਵੀ ਚੋਰੀ ਹੋ ਗਈ ਹੈ। ਫਿਰ ਅਲਮਾਰੀਆਂ ਦੇਖੀਆਂ, ਅਲਮਾਰੀਆਂ ਵੀ ਤੋੜੀਆਂ ਪਈਆਂ ਸੀ। ਫਿਰ ਸੋਨਾ ਦੇਖਿਆ, ਸੋਨਾ ਵੀ ਹੈ ਨਹੀਂ ਸੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਚਾਰ ਚੀਜ਼ਾਂ ਤੇ ਹੈਗੀ ਹੈ ਕਾਫੀ ਭਾਜੀ ਨੁਕਸਾਨ।
ਫਿਰ ਵੀ ਕਿੰਨਾ ਕੁ ਆਪਾਂ ਨਕਦੀ ਕਿੰਨੀ ਸੀ, ਗਹਿਣੇ ਕਿੰਨੇ ਸੀ?
ਗਹਿਣੇ ਚਾਰ ਚੀਜ਼ਾਂ, ਦੋ ਮੁੰਦੀਆਂ, ਵਾਲੀਆਂ ਤੇ ਚੈਨ ਸੀਗੀ।
ਹੂੰ ਹੂੰ ਪੈਸੇ ਵੀ?
ਤੋਲੇ ਤੋਲੇ ਦੀ ਨਹੀਂ, ਪੈਸੇ ਨਹੀਂ ਸੀਗੇ, ਤੋਲੇ ਤੋਲੇ ਦੇ ਚੈਨ ਚੀਜ਼ਾਂ ਸੀ। ਹਾਂਜੀ।
ਠੀਕ ਹੈ। ਕੋਈ ਸੀਸੀਟੀਵੀ ਕੈਮਰੇ ਲੱਗੇ?
ਨਹੀਂ ਲੱਗੇ ਭਾਜੀ।
ਨਹੀਂ ਲੱਗੇ। ਠੀਕ, ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਪਤਾ ਲੱਗੇ ਸਾਨੂੰ, ਇਨਸਾਫ ਮਿਲੇ ਸਾਨੂੰ ਕਿਸੇ ਪਾਸੇ।
ਠੀਕ ਹੈ।
ਹਾਂਜੀ।
ਕੀ ਨਾਮ ਤੁਹਾਡਾ?
ਮਨੀਸ਼ਾ।
ਅੱਛਾ, ਇਹ ਜਦੋਂ ਚੋਰੀ ਹੋਈ ਸੀ, ਤੁਸੀਂ ਕਿੱਥੇ ਸੀ ਉਦੋਂ?
ਮੈਂ ਕੰਮ ਤੇ ਸੀਗੀ, ਸਲੂਨ ਤੇ ਮੈਂ ਜੌਬ ਕਰਦੀ, ਉੱਥੇ ਸੀਗੀ।
ਕਿੱਥੇ ਜੋਬ ਕਰਦੇ ਹੋ?
ਇੱਥੇ ਨਡਾਲਾ।
ਕਿੰਨਾ ਕੁ ਸਮਾਂ ਹੋਇਆ ਜਦੋਂ ਚੋਰੀ ਹੋਈ?
ਮੈਨੂੰ ਲੱਗਦਾ 11 ਤੋਂ ਸ਼ਾਇਦ 12 ਤੱਕ ਆ ਟਾਈਮ, ਦੁਪਹਿਰ ਦੇ ਟਾਈਮ।
ਘਰ 'ਚ ਕੋਈ ਨਹੀਂ ਸੀ?
ਘਰ ਕੋਈ ਵੀ ਨਹੀਂ ਸੀਗਾ, ਅਸੀਂ ਸਾਰੇ ਕੰਮ ਤੇ ਗਏ ਸੀਗੇ।
ਠੀਕ, ਤੁਸੀਂ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਡੇ ਚੋਰੀ ਹੋਈ ਹੈ? ਕਿੰਨੇ ਵਜੇ ਪਤਾ ਲੱਗਾ?
ਉਹ ਜਦੋਂ ਸਾਨੂੰ ਫੋਨ ਆਇਆ ਅਚਾਨਕ ਕਿ ਤੁਹਾਡੇ ਘਰੇ ਚੋਰੀ ਹੋ ਗਈ, ਤੇ ਫੇਰ ਅਸੀਂ ਆਏ ਇੱਥੇ ਤੇ ਸਾਰਾ ਕੁਝ ਆ ਸਾਰਾ ਸਮਾਨ ਖਿਲ ਰਿਹਾ ਸੀਗਾ ਤੇ ਸਾਰਾ ਸੋਨਾ ਜੋ ਚੈਨਾ ਚੂਨਾ ਛਾਪਾਂ, ਜੈਂਟਸ ਲੇਡੀਜ਼ ਸਾਰਾ ਕੁਝ ਲੈ ਗਏ। ਵਾਲੀਆਂ ਹੀ ਮੇਰੀਆਂ, ਮੈਂ ਅਜੇ ਥੋੜਾ ਚਿਰ ਹੋਇਆ ਚੇਂਜ ਕੀਤੀਆਂ, ਲਾਈਆਂ ਸੀਗੀਆਂ ਤੇ ਉਹ ਸਾਰਾ ਕੁਝ ਲੈ ਗਏ।
ਕਿੰਨਾ ਕੁ ਨੁਕਸਾਨ ਹੋ ਗਿਆ?
ਪੈਸੇ ਵੀ ਲੈ ਗਏ ਨਾਲ, ਕਾਫੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਸਾਡਾ, ਸਾਰਾ ਸੋਨਾ ਲੈ ਗਏ।
ਫਿਰ ਵੀ ਕਿੰਨੇ ਕੁ ਤੋਲੇ ਸੋਨਾ ਸੀ, ਕਿੰਨੀ ਕੁ ਨਗਦੀ ਸੀ ਆਪਣੀ?
ਉਹ ਹੈਗਾ ਸੀ 4-5 ਲੱਖ ਦਾ ਹੈਗਾ ਸੀ ਤਕਰੀਬਨ।
ਸਾਰਾ ਕੁਝ ਨੁਕਸਾਨ ਜਿਹੜਾ ਹੋਇਆ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਕੀ ਇਹੋ ਹੀ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ।
ਪੁਲਿਸ ਨੂੰ ਦੱਸਿਆ ਇਸ ਬਾਰੇ?
ਹਾਂਜੀ, ਪੁਲਿਸ ਨੂੰ ਦੱਸਿਆ।
ਠੀਕ ਹੈ। ਆਈ ਪੁਲਿਸ ਕਿ ਨਹੀਂ?
ਹਜੇ ਤੱਕ ਨਹੀਂ ਆਈ ਪੁਲਿਸ ਪਰ।
ਕਿੰਨਾ ਚਿਰ ਹੋ ਗਿਆ ਪੁਲਿਸ?
ਹੋ ਗਏ ਕਿੰਨੇ, 3 ਕੁ ਘੰਟੇ ਹੋ ਗਏ ਕਾਲ ਕੀਤੀ ਉਹਨਾਂ ਨੂੰ।
ਅਜੇ ਤੱਕ ਕੋਈ ਨਹੀਂ ਆਇਆ?
ਹਾਂਜੀ, ਨਹੀਂ ਆਇਆ ਕੋਈ।
ਐਨ ਦੇਖੋ ਮਾੜਾ ਜਿਹਾ।
ਇੱਧਰ ਦੇਖੋ।
ਮੈਂ ਤੋੜੇ ਲੱਭ ਲਓ।
ਮੈਨੂੰ ਲੱਗਦਾ ਉਹਨਾਂ ਨੇ ਨਾ ਕੋਈ ਚੀਜ਼ਾਂ ਮਾਰ ਮਾਰ ਕੇ ਤੋੜੀਆਂ ਸੀ, ਭੰਨ ਤੋੜ ਕੀਤੀ ਆ, ਉਦੋਂ ਨਵੀਂ ਲਿਆਂਦੀ ਆ।
ਹਾਂ, ਇਦਾਂ ਹੀ ਜ਼ਿਆਦਾ ਹੀ ਆ।
5 ਤੋਂ 6।
ਹੈਂ?
5 ਤੋਂ 6 ਬੰਦੇ ਹੋ ਸਕਦੇ ਆ।
ਦੋ ਬੰਦੇ ਦਾ ਕੰਮ ਨਹੀਂ।
ਆ ਵੀ ਯਾਰ ਬਾਹਰ ਗਏ ਸਾਰੇ ਜਣੇ। ਬਾਹਰ
ਨਿਗਾਹ ਰੱਖੀ ਕਿਸੇ ਨੇ।
ਹਨਾ, ਆ ਕੀ ਬਣਾਇਆ ਇਹਨਾਂ ਨੇ? ਉਹਨਾਂ ਪਤਾ ਬਾਹਰ ਬੂਰ ਗਏ ਨਾ ਨੇ।
ਉਹ ਵੀ ਲੰਘੇ ਜੀ, ਉਹ ਬਾਰੀ ਉਹ ਬਾਰੀ ਵੀ ਤੋੜੇ ਜਾਂਦੇ ਅੰਦਰ।